ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਨਾ ਮਾਰਕੀਟ ਕਮੇਟੀ ਦੇ ਵਿੱਚ ਹੈਗੇ ਆ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ 'ਚ, ਤੇ ਇੱਥੇ ਆਪਾਂ ਅੱਜ ਮਿਲਦੇ ਆਂਗੇ ਨਾਲ ਤਾਂ ਚੇਅਰਮੈਨ ਸਾਹਿਬ ਨੂੰ, ਨਾਲੇ ਸੈਕਟਰੀ ਸਾਹਿਬ ਨੂੰ, ਕਿਉਂਕਿ ਜਿਹੜੀਆਂ ਉਧਰ ਦੁਕਾਨਾਂ ਬਣ ਰਹੀਆਂ ਨੇਗੀਆਂ, ਆਪਾਂ ਉਹਨਾਂ ਦੀ ਬਾਬਤ ਇਹਨਾਂ ਨੂੰ ਮਿਲਦੇ ਹਾਂ, ਪੁੱਛਦੇ ਹਾਂ ਵੀ ਕੀ ਗੱਲ ਹੈ, ਕੀ ਬਾਤ ਹੈ। ਠੀਕ ਹੈ ਨਾ? ਬਾਰ-ਬਾਰ ਪੁੱਛਣ ਤੇ ਵੀ ਕੋਈ ਆਪਾਂ ਨੂੰ ਜਵਾਬ ਨਹੀਂ ਮਿਲ ਰਿਹਾ। ਆ ਚੇਅਰਮੈਨ ਜੁਨੇਜਾ ਜੀ ਦਾ ਦਫ਼ਤਰ ਹੈਗਾ ਗਾ। ਮੈਂ ਤਿੰਨ ਵਾਰ ਐਂਟਰੀ ਪਾ ਗਿਆ ਜੁਨੇਜਾ ਜੀ ਦੇ ਦਫ਼ਤਰ 'ਚ, ਆਹ ਖਾਲੀ ਪਿਆ ਦਫ਼ਤਰ। ਪਤਾ ਨਹੀਂ ਕਦੋਂ ਹਾਜ਼ਰੀ ਦਿੰਦੇ ਆ, ਕਦੋਂ ਇਹ ਆਉਂਦੇ ਆ, ਕਦੋਂ ਨਹੀਂ ਆਉਂਦੇ, ਸਮਝ ਨਹੀਂ ਆਉਂਦੀ। ਪਤਾ ਨਹੀਂ ਇਹਨਾਂ ਨੂੰ ਕੋਈ ਚੈੱਕ ਕਰਨ ਵਾਲਾ ਨਹੀਂ ਹੈਗਾ, ਪਤਾ ਨਹੀਂ ਇਹਨਾਂ ਦਾ ਕੋਈ ਹਿਸਾਬ ਕਿਤਾਬ ਉੱਪਰ ਚੱਲਦਾ ਹੈਗਾ, ਮੈਨੂੰ ਨਹੀਂ ਪਤਾ। ਆਪਾਂ ਸੈਕਟਰੀ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ ਔਰ ਪੁੱਛਾਂਗੇ ਵੀ ਜਿਹੜੀਆਂ ਦੁਕਾਨਾਂ ਬਣ ਰਹੀਆਂ ਨੇ, ਅੱਗੇ ਤਾਂ ਚਲੋ ਤੁਹਾਨੂੰ ਪਤਾ ਨਹੀਂ ਸੀਗਾ ਵੀ ਉਹ ਦੁਕਾਨਾਂ ਬਣ ਰਹੀਆਂ ਨੇ, ਹੁਣ ਤਾਂ ਬਣ, ਮੈਂ ਵੀਡੀਓਆਂ ਦਿਖਾਤੀਆਂ ਸਾਰੀਆਂ ਤੁਹਾਨੂੰ, ਤਾਂ ਤੁਸੀਂ ਉਸ ਵੀਡੀਓਆਂ ਦੇ ਤਹਿਤ ਉਹਨਾਂ ਤੇ ਕੋਈ ਕਾਰਵਾਈ ਕੀ ਕੀਤੀ ਹੈਗੀ? ਕਿਉਂ ਨਹੀਂ ਉਹਨਾਂ ਤੇ ਕਾਰਵਾਈ ਹੁੰਦੀ? ਕੀ ਸਾਰੀ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਤੇ ਚੇਅਰਮੈਨਾਂ ਦੀ ਮਿਲੀ ਭੁਗਤ ਤਾਂ ਨਹੀਂ ਹੈਗੀ ਇਹ? ਆਪਾਂ ਸਾਰਾ ਕੁਝ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਆਪਾਂ ਮਿਲਦੇ ਆਂਗੇ ਨਰਿੰਦਰ ਜੀ ਨੂੰ। ਹਾਂਜੀ ਨਰਿੰਦਰ ਜੀ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ, ਕੀ ਹਾਲ ਹੈ ਜਗਰਾਜ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ ਸਰ। ਉਹ ਦੁਕਾਨਾਂ ਦਾ ਤੁਸੀਂ ਪਹਿਲਾਂ ਮੈਨੂੰ ਗੱਲ ਕੀਤੀ ਸੀਗੀ ਔਰ ਤੁਸੀਂ ਨੇ ਕਿਹਾ ਸੀਗਾ ਵੀ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਵੀ ਕੀ ਹੋ ਰਿਹਾ ਉੱਥੇ, ਕੀ ਨਹੀਂ ਹੋ ਰਿਹਾ, ਪਰ ਹੁਣ ਤਾਂ ਮੈਂ ਤੁਹਾਨੂੰ ਵੀਡੀਓ ਸਾਰੀਆਂ ਦਿਖਾਤੀਆਂ, ਭੇਜਤੀਆਂ, ਤੁਸੀਂ ਉਹਦੇ ਬਾਰੇ ਕੀ ਕਹੋਗੇ?
ਸਰ, ਮੈਂ ਡਿਊਟੀ ਲਾਤੀ ਮੁੰਡੇ ਦੀ, ਟੋਟਲੀ ਚੱਕ ਕੇ ਰਿਕਾਰਡ ਇੱਕ ਵਾਰੀ ਸਰਵੇ ਕਰਾ ਲਈਏ, ਜੋ ਵੀ ਰਿਪੋਰਟ ਆਊਗੀ ਉਹ ਤੁਹਾਨੂੰ ਦੱਸ ਦਾਂਗੇ।
ਨਹੀਂ, ਜਿਹੜੀਆਂ ਵੀ ਦੁਕਾਨਾਂ ਤੁਹਾਡੇ ਸਾਹਮਣੇ ਬਣ ਰਹੀਆਂ ਨੇ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ?
ਰੋਕਤਾ ਜੀ, ਜੋ ਸਾਡੇ ਸਾਹਮਣੇ ਫਿਰ ਰੋਕ।
ਬਿਲ ਸਰ, ਮੈਂ ਕੱਲ੍ਹ ਜਾ ਕੇ ਆਇਆ, ਕੱਲ੍ਹ ਵੀ ਬਣ ਰਹੀ ਸੀ ਉਹ ਸ਼ੋਰੂਮ ਜਿਹੜਾ ਹੈਗਾ।
ਅੱਜ ਮਾ ਮਾਨਯੋਗ ਡੀਸੀ ਸਾਹਿਬ ਦੀ ਮੀਟਿੰਗ ਹੈ, ਮੈਂ ਉਹਦੀ ਤਿਆਰੀ ਕਰ ਲਾਂ ਜੀ, ਮੈਂ ਖੁਦ ਜਾਇਆ ਉਹਨਾਂ, ਕੋਈ ਦਿੱਕਤ ਨਹੀਂ ਹੈਗੀ। ਮੈਂ ਤਾਂ ਡਿਊਟੀ ਕਰਨੀ ਹੈ, ਮੈਂ ਉੱਥੇ ਹੁਣ ਖੁਦ ਜਾਇਆ।
ਤੁਸੀਂ ਬੰਦਾ ਭੇਜ ਕੇ ਉਹਨੂੰ ਕਿਉਂ ਨਹੀਂ ਰੋਕ ਰਹੇ?
ਸਰ, ਮੈਂ ਮੁੰਡਾ ਭੇਜਿਆ ਸੀਗਾ, ਜੇ ਹੁਣ ਤੁਸੀਂ ਦੱਸਿਆ ਵੀ ਨਹੀਂ ਰੋਕਿਆ, ਮੈਂ ਖੁਦ ਜਾਇਆ ਆਉਣਾ ਜੀ।
ਸਰ, ਉੱਥੇ ਮੈਂ ਕੱਲ੍ਹ ਵੀ ਦੇਖਿਆ, ਪਰਸੋਂ ਵੀ ਦੇਖਿਆ, ਕੱਲ੍ਹ ਸੰਡੇ ਦੀ, ਪਰਸੋਂ ਮੈਂ ਤਾਂ ਨਹੀਂ ਬੋਲਿਆ, ਅੱਜ ਮੈਂ ਤਾਂ ਤੁਹਾਨੂੰ ਬਾਕਾਇਦਾ ਤੁਹਾਡੇ ਤੋਂ ਰਿਵਿਊ ਲੈਣ ਆਇਆ ਸੀਗਾ, ਲੇਕਿਨ ਤੁਹਾਡਾ ਚਲੋ ਜੋ ਵੀ ਹੈਗਾ ਦਫ਼ਤਰ ਦਾ ਪੰਜ ਦਸ ਮਿੰਟ ਦੇ ਲਈ ਤੁਸੀਂ ਨਹੀਂ ਕੱਢ ਸਕਦੇ ਨਾ। ਤੁਹਾਡੇ ਚੇਅਰਮੈਨ ਸਾਹਿਬ ਇੱਥੇ ਹਾਜ਼ਰ ਹੁੰਦੇ ਹੈਗੇ, ਜਦੋਂ ਵੀ ਗੱਲ ਕਰੀਂਦੀ ਹੈ ਚੇਅਰਮੈਨ ਸਾਹਿਬ ਪ੍ਰਾਈਵੇਟ ਦੁਕਾਨ ਤੇ ਬੈਠੇ ਹੁੰਦੇ ਆ। ਕੀ ਇਹ ਠੀਕ ਹੈਗਾ?
ਚੇਅਰਮੈਨ ਸਾਹਿਬ ਆਪਦੇ ਉਹ ਚੇਅਰਮੈਨ ਨੇ ਜੀ, ਉਹ ਮਤਲਬ ਖੁਦ ਮੁਖਤਿਆਰ ਨੇ, ਉਹਨਾਂ ਦਾ ਆਪਦਾ ਬਿਜ਼ਨਸ, ਆਪਦੀ ਦੁਕਾਨ ਹੈ। ਉਹ ਜਦੋਂ ਜਦ ਦਫ਼ਤਰ ਆਉਣਾ ਜਾਂ ਜਦੋਂ ਉਹਨਾਂ ਉਹਦੇ 'ਚ ਆਪਾਂ ਉਹਨਾਂ 'ਚ ਕੀ ਕਹਿ ਸਕਦੇ ਸਰ?
ਨਹੀਂ, ਇਹਦੀ ਕੋਈ ਗੌਰਮੈਂਟ ਦੇ ਤੌਰ ਤੇ ਤਹਿਤ ਕੋਈ ਡਿਊਟੀ ਨਹੀਂ ਬਣਦੀ ਵੀ ਇੱਥੇ ਬੈਠਣ ਦਫ਼ਤਰ 'ਚ?
ਸਰ, ਆਉਂਦੇ ਨੇ ਸਾਡੇ ਕੋਲ ਜਦੋਂ ਕੰਮ ਹੁੰਦਾ, ਦਫ਼ਤਰ ਆਉਂਦੇ ਨੇ ਉਹ। ਜਦੋਂ ਮੀਟਿੰਗਾਂ ਦੀ ਹੁੰਦੀ ਹੈ, ਮੀਟਿੰਗ ਕਰਨ ਲਈ ਆਉਣਾ ਹੁੰਦਾ ਚੇਅਰਮੈਨ ਨੇ, ਮੀਟਿੰਗਾਂ ਕਰਦੇ ਨੇ, ਜੋ ਵੀ ਦਫ਼ਤਰੀ ਕੰਮ ਨੇ ਕਰਦੇ ਨੇ। ਉਹ ਉਹਨਾਂ ਆਪਦਾ ਕਾਰੋਬਾਰ ਕਰਨਾ, ਉਹਨਾਂ ਦਾ ਆਪਦੀ ਉਹ।
ਸਰ, ਜਿਹੜੇ ਤੁਸੀਂ ਕਹਿੰਦੇ ਵੀ ਅਸੀਂ ਉਹਨਾਂ ਨੂੰ ਨੋਟਿਸ ਕੱਢਤੇ ਜਾਂ ਬੰਦਾ ਭੇਜੇਗਾ, ਕੋਈ ਬੰਦਾ ਹੈ ਉਹ ਜਿਹੜਾ ਭੇਜਿਆ ਸੀਗਾ, ਉਹਦੇ ਨਾਲ ਗੱਲ ਹੋ ਸਕਦੀ ਹੈ?
ਨਹੀਂ, ਉਹ ਜੇ ਹੈ ਨਹੀਂ ਜੀ ਉਰੇ, ਜੇ ਆ ਗਿਆ ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਤੁਸੀਂ ਉਹਦੇ ਨਾਲ ਗੱਲ ਕਰ ਲਿਓ।
ਸਰ, ਸੈਕਟਰੀ ਸਾਹਿਬ ਦੱਸ ਰਹੇ ਨੇ ਪਰ ਕੋਈ ਸੈਟੀਸਫਾਈ ਉੱਤਰ ਨਹੀਂ ਦੇ ਰਹੇ। ਇਹ ਗੋਲਮੋਲ ਗੱਲਾਂ ਹੋ ਰਹੀਆਂ ਨੇ ਸਾਰੀਆਂ, ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਐਡਾ ਉੱਤੋਂ ਪ੍ਰੈਸ਼ਰ ਹੈ ਜਾਂ ਕੋਈ ਇਹਨਾਂ ਨੂੰ ਤੰਗ ਕਰ ਰਿਹਾ ਹੈ ਜਾਂ ਚੇਅਰਮੈਨ ਸਾਹਿਬ ਕਿਉਂ ਨਹੀਂ ਇੱਥੇ ਹਾਜ਼ਰ ਹੋ ਰਹੇ। ਮ- ਹੈਰਾਨਗੀ ਦੀ ਗੱਲ ਹੈ ਯਾਰ। ਔਰ ਅ, ਪਤਾ ਨਹੀਂ ਕਿਉਂ ਸੈਕਟਰੀ ਸਾਹਿਬ ਵੀ ਅ, ਇੱਕ ਅ, ਤਸੱਲੀ ਬਖਸ਼ ਜਵਾਬ ਨਹੀਂ, ਨਾ ਹੀ ਉਹਨਾਂ ਨੂੰ ਰੋਕਿਆ ਜਾ ਰਿਹਾ ਜਿਹੜੇ ਦੁਕਾਨਾਂ ਬਣਾ ਰਹੇ ਨੇ। ਪਤਾ ਨਹੀਂ ਕਾਹਤੋਂ ਨਹੀਂ ਰੋਕਿਆ ਜਾ ਰਿਹਾ, ਸਮਝ ਨਹੀਂ ਆਉਂਦੀ ਇਸ ਗੱਲ ਦੀ। ਕੀ ਮਿਲੀ ਭੁਗਤ ਹੈ ਇਹਨਾਂ ਦੀ, ਕੀ ਇਹਨਾਂ ਦਾ ਚੇਅਰਮੈਨ ਸਾਹਿਬ ਤੇ ਸੈਕਟਰੀ ਸਾਹਿਬ ਜਾਂ ਹੋਰ ਕੋਈ ਮੁਲਾਜ਼ਮ ਵਿੱਚ ਇਨਵੋਲਵ ਹੈ। ਆਪਾਂ ਉੱਚ ਅਧਿਕਾਰੀਆਂ ਨੂੰ ਅਹ, ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜਾਂਚ ਕੀਤੀ ਜਾਵੇ। ਧੰਨਵਾਦ ਦੋਸਤੋ।